ਪਈਆਂ ਸੀ, ਇਹ ਖਾਲੀ ਪਈਆਂ। ਇਹਦੇ 'ਚ ਹੁਣ ਮੇਰੇ ਵੀਰ ਸਰਦਾਰ ਬੂਟਾ ਸਿੰਘ ਬੁਰਜਗਿੱਲ ਜੀ ਤੇ ਮੇਰੇ ਸੱਜੇ ਹੱਥ ਸਰਦਾਰ ਮਨਜੀਤ ਸਿੰਘ ਜੀ ਬੈਠੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੈ। ਇਹ ਤਿੰਨ ਕੁਰਸੀਆਂ 'ਚ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ, ਇਸੇ ਤਰ੍ਹਾਂ ਹਰਦੀਪ ਸਿੰਘ ਜੀ ਮੁੰਡੀਆਂ ਜਿਹੜੇ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਨੇ, ਔਰ ਵਿਚਾਲੇ ਜਿਹੜੀ ਕੁਰਸੀ ਸੀ ਇਹ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਸਾਢੇ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਨੇ ਤੇ ਜਿਨ੍ਹਾਂ ਨੇ ਸਰਕਾਰ ਸੱਥਾਂ 'ਚੋਂ ਚਲਾਉਣੀ ਸੀ, ਅੱਜ ਸੱਥਾਂ ਵਾਲੇ ਸਾਹਮਣੇ ਬੈਠੇ ਸੀ ਤੇ ਉਹ ਇੱਥੇ ਨਹੀਂ ਆਏ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਬੂਟਾ ਸਿੰਘ ਬੁਰਜਗਿੱਲ ਹੋਰਾਂ ਨੂੰ ਕਿ ਉਹ ਤੁਹਾਨੂੰ ਸੰਬੋਧਨ ਕਰਨ।
ਸਭ ਤੋਂ ਪਹਿਲਾਂ ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਦਾ ਜਿਹੜਾ ਲੋਕ ਅਧਿਕਾਰ ਲਹਿਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਤੇ ਲੋਕਾਂ ਨੂੰ ਚੇਤਨ ਕਰਨਾ, ਲੋਕਾਂ ਨੂੰ ਜਾਣੂ ਕਰਾਉਣਾ ਤੇ ਜਿਹੜੇ ਸਰਕਾਰ ਦੇ ਝੂਠੇ ਵਾਅਦੇ ਹੈ, ਝੂਠਾ ਬਕਵਾਸ ਹੈ, ਉਹ ਤੋਂ ਜਾਣੂ ਕਰਾਉਣਾ ਸੀ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਏਕੜ ਜਿਹੜੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਅਕਵਾਇਰ ਕਰ ਰਹੇ ਨੇ, ਇਹ ਕੀ ਲੁਧਿਆਣੇ ਦਾ ਇਹ ਅੰਕੜਾ ਜਾਰੀ ਕਰਨਗੇ ਕਿ ਚੌਵੀ ਹਜ਼ਾਰ ਏਕੜ ਦੇ ਵਿੱਚ ਤਿੰਨ ਕਰੋੜ ਲੋਕਾਂ ਦੀ ਵਸੋਂ ਹੋ ਸਕਦੀ ਹੈ? ਕੀ ਇਹ ਅੰਕੜਾ ਜਾਰੀ ਕਰਨਗੇ ਕਿ ਇੰਨੇ ਲੋਕ ਤਾੜੇ ਗਏ ਲੁਧਿਆਣੇ ਦੇ ਵਿੱਚ ਜਿਵੇਂ ਮੁਰਗੀਆਂ ਤਾੜੀਆਂ ਹੁੰਦੀਆਂ? ਇਸ ਕਰਕੇ ਅਨਸਰ ਦੀ ਲੋੜ ਸੀ ਤੇ ਤਾਂ ਅਸੀਂ ਇਹ ਜ਼ਮੀਨ ਅਕਵਾਇਰ ਕਰੀ। ਬਿਲਕੁਲ ਜਿਹੜੇ ਕਹਿੰਦੇ ਨੇ ਲੋਕ ਸਹਿਮਤੀ ਦੇ ਰਹੇ ਨੇ, ਉਹ ਅਸੀਂ ਕਹਾਂਗੇ ਕਿ ਜਿਹੜੇ ਪਟਿਆਲੇ ਦੇ ਵਿੱਚ, ਜਿਹੜੇ ਮੋਹਾਲੀ ਦੇ ਵਿੱਚ ਜਾਂ ਕੋਈ ਲੁਧਿਆਣੇ ਦੇ ਵਿੱਚ ਹੋ ਸਕਦਾ, ਉਹ ਇਹਨਾਂ ਦੇ ਬੰਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਹਿਮਤੀ ਦਿੱਤੀ ਲੋਕਾਂ ਨੂੰ। ਬਿਲਕੁਲ ਸਹਿਮਤੀ ਨਹੀਂ ਹੈ। ਕਿਸਾਨ ਇੱਕ ਇੰਚ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈ। ਜੇ ਸਹਿਮਤੀ ਹੋਵੇ ਤਾਂ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਗ੍ਰਾਮ ਸਭਾਵਾਂ ਉਹ ਬੁਲਾ ਕੇ ਮਤੇ ਨਾ ਪਾਸ ਕੀਤੇ ਜਾਣ। ਕੋਈ ਇੱਥੇ ਲੋੜ ਨਹੀਂ ਸੀ। ਇਹ ਜ਼ਮੀਨ ਇਕੱਠੀ ਕਰਕੇ ਲੋਕਾਂ ਤੋਂ ਬਿਨਾਂ ਪੈਸਿਆਂ ਤੋਂ ਜ਼ਮੀਨ ਲੈ ਕੇ ਇੱਕ ਧੋਖੇ ਤਹਿਤ ਉਹ ਜ਼ਮੀਨ ਇਕੱਠੀ ਕਰਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਜਾ ਰਹੇ ਨੇ। ਇਹ ਵਿਖਾਵਾ ਕੀਤਾ ਜਾ ਰਿਹਾ ਕਿ ਅਸੀਂ ਲੋਕਾਂ ਖਾਤਰ ਇਹ ਜ਼ਮੀਨਾਂ ਇਕੱਠੀਆਂ ਕਰ ਰਹੇ ਹਾਂ। ਮੈਂ ਦਲੀਲਾਂ ਦੇ ਸਕਦਾ, ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਹਜ਼ਾਰ ਏਕੜ ਗੋਬਿੰਦਪੁਰਾ ਦੇ ਵਿੱਚ ਜ਼ਮੀਨ ਅਕਵਾਇਰ ਕੀਤੀ ਬਾਦਲ ਸਰਕਾਰ ਨੇ ਕਿ ਅਸੀਂ ਇੱਥੇ ਬਿਜਲੀ ਦਾ ਲਾਉਣਾ, ਕੀ ਕਹਿੰਦੇ ਨੇ ਆਪਣਾ ਪਲਾਂਟ ਲਾਉਣਾ। ਪਰ ਅੱਜ ਦੇਖੋ ਦੋ ਹਜ਼ਾਰ ਪੱਚੀ ਆ ਗਿਆ, ਜ਼ਮੀਨ ਵਿਹਲੀ ਪਈ ਹੈ। ਅੱਠ ਲੱਖ ਨੂੰ ਅਕਵਾਇਰ ਕਰੀ ਸੀ, ਅੱਜ ਸੱਠ ਲੱਖ ਦਾ ਰੇਟ ਹੋ ਗਿਆ। ਉਦੋਂ ਪਿੱਛੇ ਜਾਈਏ, ਬਠਿੰਡਾ ਜਿਹੜਾ ਸਭ ਤੋਂ ਵੱਡਾ ਥਰਮਲ ਜਿੱਥੇ ਲੱਗਿਆ ਸੀਗਾ ਗੁਰੂ ਨਾਨਕ ਦੇਵ ਥਰਮਲ, ਸਤਾਰਾਂ ਸੌ ਏਕੜ ਤੇ ਦੋ ਮਰਲੇ ਪੁੱਟੀ ਪੱਟੀ ਦੀ ਜ਼ਮੀਨ ਲਈ ਸੀ, ਦਸ ਹਜ਼ਾਰ ਨੂੰ ਕਿੱਲਾ। ਕੁਛ ਲੋਕ ਲੜੇ, ਅਦਾਲਤਾਂ ਦੇ ਵਿੱਚ ਗਏ, ਪੰਜ ਹਜ਼ਾਰ ਰੁਪਇਆ ਉਹਨਾਂ ਨੂੰ ਹੋਰ ਮਿਲਿਆ।
ਅੱਜ ਕਹਿੰਦੇ ਜੀ ਥਰਮਲ ਬੁੱਢਾ ਹੋ ਗਿਆ, ਥਰਮਲ ਬੁੱਢਾ ਹੋ ਗਿਆ ਤੇ ਗਲ 'ਚ ਅੰਗੂਠਾ ਦੇ ਦੇ, ਕੰਮ ਦਾ ਨਹੀਂ। ਅੱਜ ਉਹ ਜ਼ਮੀਨ ਪੁੱਡਾ ਦੋ ਕਰੋੜ ਨੂੰ ਏਕੜ ਵੇਚ ਰਹੀ ਹੈ। ਇਵੇਂ ਜਿਵੇਂ ਪਹਿਲਾਂ ਜਿਹੜੀਆਂ ਹਜ਼ਾਰਾਂ ਕਲੋਨੀਆਂ ਪਈਆਂ, ਜ਼ਿਕਰ ਆਇਆ ਪਹਿਲਾਂ, ਜਿਹੜੀਆਂ ਕਲੋਨੀਆਂ ਪਹਿਲਾਂ ਵੀ ਇਹਨਾਂ ਨੇ ਕੱਟੀਆਂ ਹੋਈਆਂ, ਜੇ ਇਹਨਾਂ ਨੂੰ ਇੰਨੀ ਲੋੜ ਆ, ਸਭ ਤੋਂ ਪਹਿਲਾਂ ਜਿਹੜੇ ਪ੍ਰਾਈਵੇਟ ਬਿਲਡਰ ਜੀ ਨੇ, ਜਿਨ੍ਹਾਂ ਨੇ ਕਹਿੰਦੇ ਨੇ ਉਹਨਾਂ ਨੇ ਬੜਾ ਰੁਪਈਆ ਕਮਾ ਲਿਆ, ਤੇ ਫਿਰ ਉਹਨਾਂ ਨੂੰ ਕਬਜ਼ੇ ਵਿੱਚ ਲੈ ਲੈਣ। ਕਿਸਾਨਾਂ ਦੀ ਬਹੁਤ ਉਪਜਾਊ ਜ਼ਮੀਨ ਆ, ਦੋ ਹੀ ਸੋਮੇ ਆ ਸਾਡੇ ਕੋਲੇ। ਇੱਕ ਸਭ ਤੋਂ ਪਹਿਲਾ ਸੋਮਾ ਉਪਜਾਊ ਜ਼ਮੀਨ ਲੁਧਿਆਣੇ ਦੀ ਜ਼ਰਖੇਜ਼ ਜ਼ਮੀਨ, ਉਹ ਜ਼ਮੀਨ ਨੂੰ ਖਤਮ ਕਰਨਾ। ਉਸ ਤੋਂ ਬਾਅਦ ਦੂਜਾ ਸਾਡੇ ਕੋਲੇ ਸੋਮਾ ਪਾਣੀ ਦਾ, ਇਹਦੇ ਆਧਾਰ ਤੇ ਉਹਨੂੰ ਵੀ ਖਤਮ ਕਰਨਾ। ਅਸਲ ਦੇ ਵਿੱਚ ਇਹ ਸਿਆਣੀਆਂ ਸਰਕਾਰਾਂ ਦਾ ਕੰਮ ਨਹੀਂ ਕਿ ਜਿਹਦੇ ਤੇ ਸਾਡੀ ਦੁਨੀਆ ਪਲਦੀ ਹੋਵੇ, ਜੱਦੀ ਪੁਸ਼ਤੀ ਸਾਡਾ ਕਾਰੋਬਾਰੀ ਰੋਜੀ ਰੋਟੀ ਸਾਡੀ ਮਤਲਬ ਖੇਤੀ ਹੋਵੇ, ਉਹ ਖੇਤੀ ਨੂੰ ਤਬਾਹ ਕਰਕੇ ਉੱਥੇ ਮਤਲਬ ਅਜਿਹੀਆਂ ਕਲੋਨੀਆਂ ਉਸਾਰਨੀਆਂ ਇਹ ਬਿਲਕੁਲ ਜਾਇਜ਼ ਨਹੀਂ ਹੈ। ਅਸੀਂ ਠੂਠਾ ਚੱਕ ਕੇ ਮੰਗਣ ਨਹੀਂ ਜਾਵਾਂਗੇ ਕਿਸੇ ਹੱਥ 'ਤੇ। ਇਹ ਜੱਦੀ ਪੁਸ਼ਤਾਂ ਦਾ ਜਿਹੜਾ ਸਾਡਾ ਗੁਜ਼ਾਰਾ ਹੈ, ਗੁਜ਼ਾਰਾ ਕਰਦੇ ਹਾਂ ਅਸੀਂ ਉਹਦੇ ਤੇ। ਜਿਹੜੇ ਕਹਿੰਦੇ ਨੇ ਦੋ ਕਿੱਲਿਆਂ ਵਾਲੇ ਨੂੰ ਆ ਜਾਓ, ਹਜ਼ਾਰ ਗਜ਼ ਦਾ ਮਤਲਬ ਪਲਾਟ ਦੇ ਰਹੇ ਹਾਂ, ਉਹ ਅਸੀਂ ਪਿੰਡਾਂ ਦੇ ਵਿੱਚ ਵੱਸਦੇ ਹਾਂ, ਸਾਡੀਆਂ ਕੋਠੀਆਂ ਪਾਈਆਂ, ਸਾਡੇ ਕੋਲੇ ਮਸ਼ੀਨਰੀ ਹੈ, ਸਾਡੇ ਕੋਲੇ ਸਾਰਾ ਬੰਦੋਬਸਤ ਹੈ, ਅਸੀਂ ਇੱਥੇ ਆਵਾਂਗੇ ਛੱਡ ਕੇ ਆਪਣੀਆਂ ਜ਼ਮੀਨਾਂ ਨੂੰ? ਬਿਲਕੁਲ ਇੱਕ ਇੰਚ ਜ਼ਮੀਨ ਨਹੀਂ ਦੇਵਾਂਗੇ, ਇਹੀ ਮੈਂ ਕਹਿਣਾ।
ਲੁਧਿਆਣੇ ਤੋਂ ਸਾਰੀ ਪਹੁੰਚੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ। ਅੱਜ ਲੈਂਡ ਪੂਲਿੰਗ ਮਸਲੇ ਦੇ ਉੱਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਜਿੱਥੋਂ ਦੀ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਨੋਟੀਫਾਈ ਕੀਤੀ ਹੈ, ਉੱਥੋਂ ਦੀਆਂ ਬਣੀਆਂ ਸੰਘਰਸ਼ ਕਮੇਟੀਆਂ ਵੱਲੋਂ ਕਿਸਾਨ ਆਗੂਆਂ ਦੇ ਸਹਿਯੋਗ ਦੇ ਨਾਲ ਲੋਕ ਅਧਿਕਾਰ ਲਹਿਰ ਨੇ ਇੱਕ ਵੱਡਾ ਸੈਮੀਨਾਰ, ਇੱਕ ਵੱਡਾ ਪ੍ਰੋਗਰਾਮ ਰੱਖਿਆ ਸੀ, ਜਿਹਦੇ 'ਚ ਪਿਛਲੇ ਸਮੇਂ ਜੋ ਮਾਹੌਲ ਬਣਿਆ, ਸਰਕਾਰ ਕਹਿ ਰਹੀ ਸੀ ਕਿ ਕਿਸਾਨ ਆਗੂ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਹੈ, ਰਾਜਸੀ ਪਾਰਟੀਆਂ ਗੁੰਮਰਾਹ ਕਰ ਰਹੀਆਂ। ਸੋ ਅਸੀਂ ਸਰਕਾਰ ਨੂੰ ਇਹ ਚੈਲੰਜ ਕੀਤਾ ਸੀ, ਇਹ ਵੰਗਾਰ ਦਿੱਤੀ ਸੀ ਕਿ ਕਿਸਾਨ ਆਉਣਗੇ ਤੇ ਤੁਸੀਂ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਸਮਝਾਓ ਕਿ ਲੈਂਡ ਪਾਲਿਸੀ ਦੇ ਕੀ ਫਾਇਦੇ ਨੇ। ਸੋ ਅੱਜ ਇੱਥੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ ਔਰ ਵੱਖ-ਵੱਖ ਸੰਘਰਸ਼ ਕਮੇਟੀਆਂ ਪਹੁੰਚੀਆਂ। ਸਾਢੇ ਤਿੰਨ ਘੰਟੇ ਪ੍ਰੋਗਰਾਮ ਚੱਲਿਆ, ਜਿਹਦੇ 'ਚ ਹਮੀਰ ਸਿੰਘ ਹੋਰਾਂ ਨੇ, ਇਸੇ ਤਰ੍ਹਾਂ ਡਾਕਟਰ ਕੁਲਦੀਪ ਸਿੰਘ ਹੋਰਾਂ ਨੇ, ਪ੍ਰੋਫੈਸਰ ਬਾਵਾ ਜੀ ਨੇ, ਪ੍ਰੋਫੈਸਰ ਅਮਰਜੀਤ ਸਿੰਘ ਸਿੱਧੂ ਜੀ ਨੇ ਔਰ ਸਾਡੇ ਕਿਸਾਨ ਆਗੂਆਂ ਸਰਦਾਰ ਮਨਜੀਤ ਸਿੰਘ ਰਾਏ ਜੀ ਨੇ ਔਰ ਇਸੇ ਤਰ੍ਹਾਂ ਸਰਦਾਰ ਬੂਟਾ ਸਿੰਘ ਬੁਰਜਗਿੱਲ ਜੀ ਨੇ, ਬਾਕੀ ਦਰਜਾ ਬਾਦਰਜਾ ਦੂਸਰੀਆਂ ਕਿਸਾਨ ਜਥੇਬੰਦੀਆਂ ਤੋਂ ਜ਼ਿਲ੍ਹੇ ਦੇ ਆਏ ਹੋਏ ਆਗੂਆਂ ਨੇ ਸਰਕਾਰ ਦੀ ਇਸ ਲੋਟੂ ਨੀਤੀ ਬਾਰੇ ਖੁੱਲ੍ਹ ਕੇ ਜਾਣਕਾਰੀ ਜਿਹੜੀ ਹੈਗੀ ਹੈ ਇੱਥੇ ਆਈ ਹੋਈ ਸੰਗਤ ਨੂੰ ਦਿੱਤੀ। ਸਾਰੇ ਪ੍ਰੋਗਰਾਮ ਜਿਹੜੇ ਸੀ ਉਹ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਵੱਖ-ਵੱਖ ਪਹੁੰਚੇ ਹੋਏ ਚੈਨਲਾਂ, ਜਿਹਦੇ 'ਚ ਮਨਿੰਦਰ ਸਿੰਘ ਜੀ, ਜਸ ਗਰੇਵਾਲ ਹੋਰੀ ਔਰ ਇਹਦੇ ਤੋਂ ਇਲਾਵਾ ਰਤਨ ਸਿੰਘ ਜੀ ਤੇ ਆਪ ਸਭ ਸੱਜਣ ਜਿਹੜੇ ਸਾਹਮਣੇ ਖੜੇ ਹੋ, ਮੈਂ ਨਾਮ ਨਹੀਂ ਜਾਣਦਾ, ਉਹਨਾਂ ਤੋਂ ਮੈਂ ਮਾਫੀ ਮੰਗਦਾ। ਤੁਸੀਂ ਪੂਰਨ ਸਹਿਯੋਗ ਦਿੱਤਾ, ਤੁਹਾਡਾ ਕੋਟਨ ਕੋਟ ਧੰਨਵਾਦ। ਅੱਜ ਸਰਕਾਰ ਦੀ ਨੈਤਿਕ ਹਾਰ ਹੋਈ ਹੈ ਤੇ ਲੋਕਾਂ ਦੀ ਜਿੱਤ ਹੋਈ ਹੈ। ਸਰਕਾਰ ਨੂੰ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲੈਣੀ ਚਾਹੀਦੀ ਹੈ ਤੇ ਚੌਵੀ ਤਰੀਕ ਨੂੰ ਜਿਹੜਾ ਕਿਸਾਨ ਆਗੂਆਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਹੈ, ਲੋਕ ਅਧਿਕਾਰ ਲਹਿਰ ਤੇ ਇੱਥੇ ਆਏ ਹੋਏ ਸਮੁੱਚੇ ਲੋਕਾਂ ਨੇ ਉਸ ਦਿਨ ਸ਼ਮੂਲੀਅਤ ਕਰਨ ਦਾ ਜਿਹੜਾ ਇੱਥੇ ਐਲਾਨ ਕੀਤਾ ਹੈ। ਬਹੁਤ ਬਹੁਤ ਧੰਨਵਾਦ।